ਹੋਰ ਜਿਹੜੀਆਂ ਫਲਾਤ ਬੜੇ ਹੋਏ ਨੇ ਉਹ ਇਹ ਨੇ ਕਿ ਇੱਕ ਦੂਜੇ ਉੱਤੇ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਦੂਜਾ ਇੱਕ ਨੂੰ ਗਦਾਰ ਕਹਿ ਰਿਹਾ ਤੇ ਦੂਜਾ ਤੜਾ ਦੂਜੇ ਨੂੰ ਗਦਾਰ ਕਹਿ ਰਿਹਾ ਕੋਈ ਕਿਸੇ ਤੇ ਨਿੱਜੀ ਟਿੱਪਣੀਆਂ ਕਰ ਰਿਹਾ ਦੂਜਾ ਤੜਾ ਵੀ ਲਗਾਤਾਰ ਟਿੱਪਣੀਆਂ ਕਰਨ ਦੇ ਵਿੱਚ ਲੱਗਿਆ ਹੋਇਆ ਪਰ ਪੰਜਾਬ ਦਾ ਇਹ ਬਾਹਰ ਕੌਣ ਫੜੇਗਾ ਪੰਥ ਦੇ ਮੁੱਦੇ ਕੌਣ ਸੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਦੀ ਵੀਡੀਓ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ ਚਰਨਜੀਤ ਸਿੰਘ ਚੰਨੀ ਧੜੇ ਨੇ ਇੱਕ ਸ਼ਿਕਾਇਤ ਜਲੰਧਰ ਪੁਲਿਸ ਕਮਿਸ਼ਨਰ ਕੋਲ ਕਰਵਾਈ ਹੈ ਕਿ ਉਸ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਸ ਪਾਕ ਰਿਸ਼ਤੇ ਨੂੰ ਦਾਗ ਲਾਇਆ ਤੇ ਇਸ ਲਾਪਾਕ ਹਰਕਤ ਕੀਤੀ ਹੈ ਤੇ ਇੱਕ ਖੁਸ਼ ਨਿਵਾਹ ਵਾਲੇ ਮਾਹੌਲ ਵਾਲੀ ਵੀਡੀਓ ਨੂੰ ਐਡਿਟ ਕਰਕੇ ਡਿਜੀਟਲ ਮੀਡੀਆ ਉੱਤੇ ਅਪਲੋਡ ਕੀਤਾ ਤੇ ਇਸ ਦੀਆਂ ਕਾਪੀਆਂ ਵੀ ਜਿਹੜਾ ਮੁੱਖ ਚੋਰ ਕਮਿਸ਼ਨਰ ਹੈ ਉਸ ਨੂੰ ਭੇਜ ਦਿੱਤੀਆਂ ਵੀ ਇਹਨਾਂ ਨੂੰ ਪਹਿਲਾਂ ਮੈਲਾ ਕਮਿਸ਼ਨ ਨੇ ਪੰਜਾਬ ਦੀ ਵੀ ਤੋ ਰਿਪੋਰਟ ਮੰਗੀ ਸੀ ਇਸ ਮਾਮਲੇ ਦੇ ਵਿੱਚ ਤੇ ਕਿਹਾ ਸੀ ਕਿ ਇਹ ਹਲਕਤ ਬਰਦਾਸ਼ਤਜੋਗ ਨਹੀਂ ਹੈ ਤੇ ਨਾਲ ਹੀ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹਨਾਂ ਨੇ ਇਹ ਦੱਸਿਆ ਸੀ ਕਿ ਬੀਬੀ ਜਗੀਰ ਕੌਰ ਨੇ ਜਿਹੜੇ ਉਹ ਉਹਨਾਂ ਦੇ ਬਹੁਤ ਹੀ ਸਤਕਾਰ ਜੋਗ ਨੇ ਤੇ ਉਹ ਆਪਣੀ ਵੱਡੀ ਭੈਣ ਦੇ ਤੌਰ ਤੇ ਉਹਨਾਂ ਨੂੰ ਦੇਖਦੇ ਨੇ ਤੇ ਦੂਜੇ ਪਾਸੇ ਬੀਬੀ ਜਗੀਰ ਕੌਰ ਨੇ ਵੀ ਇਹਨਾਂ ਨੂੰ ਪੋਸਟਨ ਤਰੀਕੇ ਦੇ ਨਾਲ ਹੀ ਲਿਆ ਸੀ ਤੇ ਕੁਸ਼ਮਾ ਮਾਹੌਲ ਦੇ ਵਿੱਚ ਇਹ ਵੀਡੀਓ ਨੂੰ ਦੱਸਿਆ ਸੀ ਤੇ ਉਸ ਤੋਂ ਬਾਅਦ ਵੀਡੀਓ ਦਾ ਕੁਝ ਹਿੱਸਾ ਕੱਟ ਵੱਟ ਕੇ ਡਿਜੀਟਲ মিডিਆ ਉੱਤੇ ਵਾਇਰਲ ਕਰ ਦਿੱਤਾ ਗਿਆ ਤੇ ਡਿਜੀਟਲ মিডিਆ ਉੱਤੇ ਬੈਠੇ ਲੋਕਾਂ ਤੇ ਉਸ ਤੇ ਟਿੱਪਣੀ ਕਰਦੇ ਆ ਬੀਬੀ ਜੀ ਦੀ ਰਿਪੋਰਟ ਨੇ ਕਿਹਾ ਕਿ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਜਿੱਥੇ ਪੰਜਾਬ ਨੈਕਟੀਵਿਟੀ ਦੇ ਦੌਰ ਦੇ ਵਿੱਚੋਂ ਲੰਘ ਰਿਹਾ ਤੇ ਲਗਾਤਾਰ ਉਸ ਦੀ ਜਕਰ ਦੇ ਵਿਚਾਰੇ ਆ ਤਾਂ ਮਹਿਲਾਵਾਂ ਦਾ ਰਾਜਨੀਤੀ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਮੈਂ ਸਾਰੀਆਂ ਚੀਜ਼ਾਂ ਨੂੰ ਬਹੁਤ ਹੀ ਪੋਜ਼ਿਟਿਵ ਤਰੀਕੇ ਨਾਲ ਲੈਣੀ ਹੈ ਤੇ ਇਸ ਘਟਨਾ ਨੂੰ ਵੀ ਮੈਂ ਮਾਹੌਲ ਨੂੰ ਵੀ ਪੋਜ਼ਿਟਿਵ ਤਰੀਕੇ ਨਾਲ ਲਿਆ ਤੇ ਚਰਨਜੀਤ ਸਿੰਘ ਚੰਨੀ ਨੇ ਉਹਨਾਂ ਨੂੰ ਉਸ ਘਟਨਾ ਤੋਂ ਬਾਅਦ ਵੀ ਫੋਨ ਕੀਤਾ ਤੇ ਨਾਲ ਹੀ ਆਪਣਾ ਜਿਹੜਾ ਪੱਖ ਉਹਨਾਂ ਦੇ ਸਾਹਮਣੇ ਰੱਖਿਆ ਸੀ ਤੇ ਇਸ ਘਟਨਾ ਤੋਂ ਉਹਨਾਂ ਨੇ ਆਪਣੇ ਆਪ ਨੂੰ ਕੁਸ਼ਨਵਾ ਮਾਹੌਲ ਵਾਲਾ ਇੱਕ ਮਾਹੌਲ ਦੱਸਿਆ ਸੀ ਤੇ ਉਸ ਵੀਡੀਓ ਨੂੰ ਕੱਟ ਵੱਟ ਕੇ ਫੋਨ ਦਾ ਇਲਜ਼ਾਮ ਡਿਜੀਟਲ ਮੀਡੀਆ ਉੱਤੇ ਲਾਇਆ ਤੇ ਤਾਂ ਬ੍ਰਿਤੀ ਬਾਰੇ ਲੋਕਾਂ ਨੇ ਇਸ ਵੀਡੀਓ ਨੂੰ ਐਡਿਟ ਕੀਤਾ ਤੇ ਨਾਲ ਦੀ ਨਾਲ ਉਹਨਾਂ ਲੋਕਾਂ ਤੇ ਵੀ ਟਿੱਪਣੀ ਕੀਤੀ ਕਿ ਇਸ ਤਰੀਕੇ ਦੇ ਨਾਲ ਕਿਸੇ ਮਹਿਲਾ ਦਾ ਰਾਜਨੀਤੀ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ ਤੇ ਇਸ ਘਟਨਾ ਨੇ ਮੈਨੂੰ ਅਤੇ ਮੇਰੇ ਸੁਭਚਿੰਤ ਅਤੇ ਪਰਿਵਾਰ ਨੂੰ ਬਹੁਤ ਮਾਨਸਿਕ ਪੀੜਾ ਪਹੁੰਚਾਈ ਹੈ ਬੀਬੀ ਜਗੀਰ ਕੌਰ ਦਾ ਬਿਆਨ ਸੀ ਤੇ ਉਦੋਂ ਪਹਿਲਾਂ ਚਨਜੀਤ ਸਿੰਘ ਚੰਨੀ ਹੁੰਦਾਂ ਨੇ ਕਿਹਾ ਸੀ ਕਿ ਬੀਬੀ ਜਗੀਰ ਕੌਰ ਮੇਰੇ ਸਤਕਾਰਯੋਗ ਨਮਾ ਉਹਨਾਂ ਨੂੰ ਆਪਣੀ ਭੈਣ ਦੇ ਤੌਰ ਤੇ ਸਮਝਦਾ ਤੇ ਜਦੋਂ ਉਹ ਨਾਮਦਾਰੀ ਭਰ ਕੇ ਆਰੇ ਸੀ ਤਾਂ ਉਸ ਵੇਲੇ ਵੀ ਉਹਨਾਂ ਨੇ ਝੁੱਕੇ ਦੋਨੇ ਹੱਥ ਫੜ ਕੇ ਤੇ ਝੁੱਕੇ ਉਹਨਾਂ ਨੇ ਸਤਕਾਰ ਵਜੋਂ ਤੇ ਬਾਅਦ ਦੇ ਵਿੱਚ ਵੀਡੀਓ ਨੂੰ